ये कम समय से 150 किलोमीटर कर सकती है। देश में इसका पहली बार।
ਦੇਖੋ, ਇਹ Beas ਇਕੱਲੇ ਵਾਸਤੇ ਨਹੀਂ ਬਲਕਿ ਚਾਰ ਜ਼ਿਲ੍ਹਿਆਂ ਵਾਸਤੇ, ਬਟਾਲਾ, ਸ੍ਰੀ ਹਰਗੋਬਿੰਦਪੁਰ, ਕਾਦੀਆਂ ਸਬ ਡਿਵੀਜ਼ਨ ਜਿਹੜੀਆਂ, ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ, ਇਹ ਜਿਹੜੀਆਂ ਸਬ ਡਿਵੀਜ਼ਨ ਗੁਰਦਾਸਪੁਰ ਦੀਆਂ, ਤਰਨਤਾਰਨ ਜ਼ਿਲ੍ਹਾ, ਕਪੂਰਥਲਾ ਜ਼ਿਲ੍ਹਾ, ਅੰਮ੍ਰਿਤਸਰ, ਇਹ ਚਾਰ ਜ਼ਿਲ੍ਹਿਆਂ ਵਾਸਤੇ ਇਹਦੀ ਬਹੁਤ ਮਹੱਤਤਾ, ਕਿਉਂਕਿ ਇਹ ਸਾਰੇ ਸਟੇਸ਼ਨ ਇਹੋ ਯੂਜ਼ ਕਰਦੇ ਆ। ਤੇ ਜਿਹੜਾ ਇਨੀਸ਼ੀਅਲ ਪਲਾਨ ਸੀਗਾ, ਮਹਿਕਮੇ ਦੀ ਕੋਸ਼ਿਸ਼ ਇਹ ਸੀ ਵੀ ਇਹਦਾ ਟਾਈਮ ਘੱਟੋ ਘੱਟ ਘਟਾਇਆ ਜਾਵੇ। ਜੇ ਸ਼ਤਾਬਦੀ 6.5 ਘੰਟੇ ਲੈਂਦੀ ਆ, ਇਹ 5 ਘੰਟੇ ਲਵੇ ਤੇ ਫਾਇਦਾ ਵੀ ਤਾਂ ਹੀ ਸੀਗਾ। ਤੇ Beas ਨੂੰ ਪਹਿਲਾਂ ਇਹਨਾਂ ਨੇ ਇਹਦੇ ਵਿੱਚ ਜਿਹੜਾ ਵਾ ਸਟਾਪੇਜ ਨਹੀਂ ਸੀ ਰੱਖਿਆ। ਫਿਰ ਮੈਂ ਬੇਨਤੀ ਕੀਤੀ ਆਪਣੇ ਮੰਤਰੀ ਸਾਹਿਬ ਅਸ਼ਵਨੀ ਵੈਸ਼ਨਵ, ਮੇਰੇ ਚੰਗੇ ਮਿੱਤਰ ਵੀ ਨੇ, ਉਹਨਾਂ ਨੇ ਖੁਸ਼ੀ ਖੁਸ਼ੀ ਜਿਹੜੀ ਉਹ ਬੇਨਤੀ ਪ੍ਰਵਾਨ ਕੀਤੀ ਤੇ ਇੱਥੇ ਸਟਾਪੇਜ ਜਿਹੜਾ ਮਿਲਿਆ। ਇਸ ਤੋਂ ਇਲਾਵਾ ਜਿਹੜਾ ਵਾ ਸਾਡੀ ਇਹ ਕੋਸ਼ਿਸ਼ ਆ ਕਿ ਜਿਹੜੀ ਪੱਟੀ ਫਿਰੋਜ਼ਪੁਰ ਰੇਲ ਲਾਈਨ ਨਵੀਂ ਬਣਨੀ ਵਿਛਣੀ ਆ, ਉਹਨੂੰ ਵੀ ਛੇਤੀ ਤੋਂ ਛੇਤੀ ਜਿਹੜਾ ਵਾ ਉਹਨੂੰ ਸਿਰੇ ਚੜ੍ਹ ਜੇ। ਰੇਲਵੇ ਵੱਲੋਂ 300 ਕਰੋੜ ਰੁਪਈਆ ਉਹਦੀ ਲਾਈਨ ਦਾ ਅਪਰੂਵ ਕਰਕੇ ਮਹਿਕਮੇ ਨੂੰ ਪੈਸੇ ਦੇ ਦਿੱਤੇ ਆ। ਹੁਣ ਅਸੀਂ ਬੇਨਤੀ ਕਰਾਂਗੇ ਸਾਹਿਬ ਭਗਵੰਤ ਸਿੰਘ ਮਾਨ ਨੂੰ, ਮੈਂ ਪਰਸਨਲੀ ਮਿਲ ਕੇ ਵੀ ਰਿਕੁਐਸਟ ਕੀਤੀ ਤੇ ਉਹ ਵੀ ਬੜੇ ਇੰਟਰਸਟਿਡ ਸੀ ਵੀ ਮੈਂ ਛੇਤੀ ਤੋਂ ਛੇਤੀ ਜ਼ਮੀਨ ਰੇਲਵੇ ਨੂੰ ਦੇ ਸਕਾਂ, ਤਾਂ ਜੋ ਜਿਹੜਾ ਵਾ ਇਹ ਜਿਹੜੀ ਆ ਉਸ ਰੇਲਵੇ ਲਾਈਨ ਦਾ ਵੀ ਕੰਮ ਹੋ ਜਾਏ। ਇੱਕ ਜਿਹੜਾ ਤਿੰਨ ਹੋਰ ਵੱਡੀਆਂ ਕੋਸ਼ਿਸ਼ਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ, ਦੋਵਾਂ ਨੂੰ ਤੇ ਫੁੱਲ, ਤਿੰਨਾਂ ਨੂੰ ਤੇ ਫੁੱਲ ਪੈ ਗਿਆ। ਉਹਦੇ ਵਿੱਚ ਜਿਹੜੀ ਆ Beas ਤੋਂ ਬਟਾਲੇ ਤੱਕ ਡੇਰਾ ਬਾਬਾ ਨਾਨਕ ਜਿਹੜੀ ਨੈਸ਼ਨਲ ਹਾਈਵੇ ਬਣਨੀ, ਇੱਕ ਅੰਮ੍ਰਿਤਸਰ ਤੋਂ ਵਾਇਆ ਮਹਿਤਾ ਟਾਂਡੇ ਤੱਕ ਬਣਨੀ, ਤੇ ਇੱਕ ਜਿਹੜੀ ਕਟੜਾ ਜਿਹੜੀ ਬੰਬੇ ਸੀਗੀ, ਉਹ ਪਹਿਲਾਂ ਕਰਤਾਰਪੁਰ ਸਾਹਿਬ ਤੋਂ ਮੋੜ ਦਿੱਤੀ ਗਈ ਸੀ। ਉਹ ਵੀ ਗਡਕਰੀ ਸਾਹਿਬ ਨੂੰ ਬੇਨਤੀ ਕਰਕੇ ਅਸੀਂ ਉਹਦੀ ਅਲਾਈਨਮੈਂਟ ਚੇਂਜ ਕਰਾਈ, ਵਾਇਆ ਸੁਲਤਾਨਪੁਰ ਲੋਧੀ ਹੁੰਦੇ ਹੋਏ ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਤੋਂ ਟਾਂਗਰੇ ਦੇ ਕੋਲੋਂ ਦੀ ਜਿਹੜੀ ਆ ਉਹ ਅੱਗੇ ਜਿਹੜੇ ਪਠਾਨਕੋਟ ਵੱਲ ਨੂੰ ਜਾਏਗੀ। ਉਹਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਭਾਰੀ ਬੈਨੀਫਿਟ ਹੋਣਾ। ਹੁਣ ਜਿਹੜੀ ਸਾਡੀ ਜ਼ਿਆਦਾ ਕੋਸ਼ਿਸ਼ ਇਹ ਚੱਲ ਰਹੀ ਆ ਕਿ ਜਿਹੜਾ ਇੱਥੋਂ ਵਪਾਰ ਆ ਅਟਾਰੀ ਤੇ ਖਾਲੜਾ ਬਾਰਡਰ ਤੋਂ, ਉਹ ਉਦੋਂ ਸ਼ੁਰੂ ਕਰਾਉਣਾ, ਤੇ ਮੈਨੂੰ ਲੱਗਦਾ ਕਿ ਇਹ 1-2 ਮਹੀਨਿਆਂ 'ਚ ਇਹ ਵੀ ਸਾਡੀ ਕੋਸ਼ਿਸ਼ ਕਾਮਯਾਬ ਹੋਊਗੀ। ਜਿੱਥੋਂ ਤੱਕ ਰਹਿ ਗਈ ਨਵੀਆਂ ਫਲਾਈਟਾਂ ਅੰਮ੍ਰਿਤਸਰ ਏਅਰਪੋਰਟ ਤੋਂ ਸ਼ੁਰੂ ਕਰਦੀ, ਉਹਦੇ ਵਿੱਚ news ਨੇ ਕਰ ਦਿੱਤੀ ਆ, ਉਹਨੇ ਕਰ ਦਿੱਤੀ ਮਲੇਸ਼ੀਆ ਏਅਰਲਾਈਨ ਨੇ। ਜਿਹੜੀਆਂ ਪਹਿਲਾਂ ਤੁਰਕਮੇਨਸਤਾਨ ਤੇ ਉਜ਼ਬੇਕਿਸਤਾਨ ਦੀਆਂ ਫਲਾਈਟਾਂ ਆਉਂਦੀਆਂ ਸਨ, ਉਹ ਕਰੋਨਾ ਤੋਂ ਬਾਅਦ ਬੰਦ ਹੋ ਗਈਆਂ, ਉਹਨਾਂ ਨੂੰ ਦੁਬਾਰਾ ਚਾਲੂ ਕਰਾਉਣਾ, ਤੇ ਜਿਹੜੀ ਅਮਰੀਕਾ ਤੇ ਕੈਨੇਡਾ ਨੂੰ ਸਿੱਧੀ ਫਲਾਈਟ ਵਾਸਤੇ ਉਹ ਸਾਡੀ ਜਦੋਜਹਿਦ ਚੱਲ ਰਹੀ ਆ, ਤੇ ਮੈਂ ਸਮਝਦਾ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਉਹਨੂੰ ਵੀ ਅਸੀਂ ਛੇਤੀ ਨੇਪਰੇ ਚਾੜਾਂਗੇ।
ਕ੍ਰੈਡਿਟ ਵਾਰ ਦੀ ਗੱਲ ਚੱਲਦੀ ਪਈ ਆ। ਸ਼ਵੇਤ ਮਲਿਕ ਦਾ ਕੱਲ ਨੂੰ ਐਲੀਗੇਸ਼ਨ ਸੀਗਾ, ਉਹਨਾਂ ਨੇ ਪੀਸੀ ਕੀਤੀ, ਪੀਸੀ ਦੇ ਵਿੱਚ ਕਿਹਾ ਕਿ ਇਹਨੇ ਵੰਦੇ ਭਾਰਤ ਨੂੰ ਰੋਕਣ ਨੂੰ ਲੈ ਕ੍ਰੈਡਿਟ ਵਾਰ ਦਾ ਜਿਹੜਾ ਹੈਗਾ ਉਹ ਮੈਟਰ ਚੱਲ ਰਿਹਾ ਹੈਗਾ। ਹੁਣ Beas ਦੀ ਵੀ ਗੱਲ ਕਰੀਏ ਤਾਂ ਇੱਥੇ ਵੀ ਇਹੋ ਗੱਲ ਹੈਗੀ ਆ। ਕੀ ਲੱਗਦਾ, 40 ਕਿਲੋਮੀਟਰ ਦੇ ਸਟੇਸ਼ਨ ਤੇ ਸਟਾਪੇਜ ਮਿਲਿਆ, ਲੇਕਿਨ 100 ਕਿਲੋਮੀਟਰ ਵਾਲੇ ਨੂੰ ਸਟਾਪੇਜ ਨਹੀਂ ਮਿਲਿਆ, ਤੇ Beas ਖਾਸ ਵਿਸ਼ੇਸ਼ ਕਿਵੇਂ ਹੋਇਆ?
ਇੱਥੇ ਵੇਖੋ, Beas ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਚਾਰ ਜ਼ਿਲ੍ਹਿਆਂ ਨੂੰ ਇਹਦਾ ਫਾਇਦਾ। ਅਸੀਂ ਕ੍ਰੈਡਿਟ ਵਾਰ ਦੇ ਵਿੱਚ ਮੈਂ ਤਾਂ ਕਦੀ ਪਿਆ ਨਹੀਂ, ਆਪਣਾ ਕੰਮ ਆ, ਮਿਹਨਤ ਕਰਨਾ, ਜੋ ਤੁਹਾਨੂੰ ਲੋਕਾਂ ਨੇ ਤੁਹਾਨੂੰ ਵਿਸ਼ਵਾਸ ਦਿੱਤਾ, ਜ਼ਿੰਮੇਵਾਰੀ ਦਿੱਤੀ, ਉੱਤੇ ਪੂਰਾ ਉਤਰਨਾ। ਕੋਈ ਕ੍ਰੈਡਿਟ ਕਰ ਲੈ ਲੈ ਜੇ, ਮੈਨੂੰ ਕੋਈ ਪ੍ਰੋਬਲਮ ਨਹੀਂ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਕੀ ਲੱਗਦਾ
ਸਿਰਫ ਇਸ ਇਲਾਕੇ ਦਾ ਕੰਮ ਚੱਲਣਾ ਚਾਹੀਦਾ, ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਆ, ਕ੍ਰੈਡਿਟ ਵਾਲੇ ਚੱਕਰ 'ਚ ਨਹੀਂ ਪੈਂਦੇ ਅਸੀਂ।
ਕੀ ਲੱਗਦਾ ਹੈਗਾ, ਇਲਾਕੇ ਦੇ ਵਾਸਤੇ ਵੱਡੀ ਸੁਗਾਤ ਵਜੋਂ ਇਹ ਪ੍ਰਧਾਨ ਮੰਤਰੀ ਮੋਦੀ ਸਾਹਿਬ?
ਮੈਂ ਤਾਂ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਜਿਨ੍ਹਾਂ ਨੇ ਸਾਡੀ, ਮੈਂ ਤਾਂ ਪਹਿਲਾਂ ਹੀ ਧੰਨਵਾਦ ਕਰਤਾ ਵੀ ਸਾਡੀ ਬੇਨਤੀ ਕਬੂਲ ਕੀਤੀ Beas ਸਟਾਪੇਜ ਦੇ ਕੇ। ਮੈਂ ਤੇ ਸਮਝਦਾ ਕਿ ਅਸੀਂ ਤੇ ਨੰਗੇ ਪੈਰ ਵੀ ਕਿਸੇ ਦੇ ਪਿੱਛੇ ਲੱਗ ਕੇ ਵੀ ਚੱਲਣ ਨੂੰ ਤਿਆਰ ਆ, ਇਲਾਕੇ ਵਾਸਤੇ ਕੋਈ ਫਾਇਦਾ ਹੋਣਾ ਚਾਹੀਦਾ।
ਅੱਜ ਜਿਹੜੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਰੇਲਾਂ ਦਾ ਹਰੀ ਝੰਡੀ ਦੇਣ ਜਾ ਰਹੇ ਆ, ਅੰਮ੍ਰਿਤਸਰ ਤੋਂ ਦਿੱਲੀ ਜਿਹੜੀ Vande Bharat train ਦਾ ਅੱਜ ਜੰਕਸ਼ਨ ਤੇ ਪਹੁੰਚ ਰਹੀ ਆ Beas ਤੇ, ਮੈਂ ਧੰਨਵਾਦੀ ਹਾਂ ਰੇਲ ਮੰਤਰੀ ਜੀ ਦਾ, ਜਿਨ੍ਹਾਂ ਨੇ 100 ਕਿਲੋਮੀਟਰ ਤੋਂ ਘੱਟ ਦੱਸ ਰਹੇ ਕਿ ਇਹਦਾ ਸਟੇਸ਼ਨ ਨਹੀਂਗਾ, ਕਿਉਂਕਿ ਟਾਈਮ ਨੂੰ ਕਵਰ ਕਰਨ ਵਾਸਤੇ ਸਾਡੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਆਉਂਦੇ ਸਟੇਸ਼ਨ Beas ਨੂੰ, ਵਿਧਾਨ ਸਭਾ ਬਾਬਾ ਬਕਾਲਾ ਸਾਹਿਬ ਚ ਆਉਂਦੇ ਸਟੇਸ਼ਨ Beas ਨੂੰ ਜਿਹੜੇ ਇਹਨਾਂ ਨੇ ਅਪਰੂਵਲ ਦਿੱਤੀ ਆ, ਮੈਂ ਧੰਨਵਾਦੀ ਹਾਂ ਉਹਨਾਂ ਦਾ, ਧੰਨਵਾਦੀ ਹਾਂ ਬਾਬਾ ਜੀ ਦਾ ਔਰ ਸਾਡੇ ਐਮਪੀ ਸਾਹਿਬ ਦਾ, ਜਿਨ੍ਹਾਂ ਨੇ ਰਲ ਕੇ ਇਸ ਸਟੇਸ਼ਨ ਤੇ ਲੋਕਾਂ ਦੇ ਫਾਇਦੇ ਲਈ, ਲੋਕਾਂ ਦੀ ਸਹੂਲਤ ਦੇ ਲਈ, ਜਿਵੇਂ ਦੱਸ ਰਹੇ ਮਾਝਾ ਪੂਰਾ ਇਸ ਸਟੇਸ਼ਨ ਤੋਂ ਨਿਰਭਰ ਕਰਦਾ ਹੈ, ਤੋਂ ਜਿਹੜੇ ਲੋਕ ਚੜ੍ਹਨਗੇ, ਜਿੰਨਾ ਵੀ ਟਾਈਮ ਦਿੱਤਾ ਅਸੀਂ ਉਸ ਟਾਈਮ ਦੇ ਧੰਨਵਾਦ ਕਰਦੇ ਹਾਂ ਰੇਲਵੇ ਦਾ ਕਿ ਤੁਸੀਂ ਸਾਡੇ Beas ਸਟੇਸ਼ਨ ਨੂੰ ਇੰਨੀ ਅਹਿਮੀਅਤ ਦੇ ਕੇ ਤੇ ਇੱਥੇ ਰੇਲ ਦਾ ਜਿਹੜਾ ਸਟਾਪ ਆ ਉਹਨੂੰ ਕਾਇਮ ਰੱਖਿਆ।